ਜੋਬਨ, ਆ ਜਾ ਪੁੱਤ, ਕਿੱਥੇ ਚੱਲਿਆ ਹੁਣ? ਨਾ, ਲੌਕ ਲੱਗਿਆ ਉਹਨੂੰ। ਜੋਬਨ ਦੀ ਪਲੇਟ 'ਚ ਖਾਊਂਗੇ ਅੱਜ। ਭਾਂਡੇ ਜੂਠੇ ਨਹੀਂ ਕਰਨੇ ਕਹਿੰਦੇ ਬਾਹਲੇ। ਬਾਹਰ ਘੁੰਮਣ ਫਿਰਨ ਆਏ ਤੇ ਮਾੜਾ ਜਿਹਾ। ਤੇ ਸਾਡੇ ਸ਼ਹਿਰ ਸ਼ਨੀਵਾਰ ਸ਼ਾਮ ਨੂੰ ਰੌਣਕ ਮੇਲਾ। ਜਾਇਕੋ। ਇਹ ਗੱਡੀ ਦਾ vlog ਤੁਹਾਨੂੰ ਆਉਣ ਵਾਲੇ ਟਾਈਮ 'ਚ ਦੇਖਣ ਨੂੰ ਮਿਲੂ। ਲੋ ਜੀ, ਬੱਚਿਆਂ ਨੂੰ ਆਪਾਂ ਲੈ ਕੇ ਆਏ ਹੋਏ ਹਾਂ ਪਾਰਕ ਤੇ ਨਵੇਂ vlog 'ਚ ਤੁਹਾਡਾ ਸਾਰਿਆਂ ਦਾ welcome ਹੈ। ਗੁਰਨਾਜ਼ ਕੱਲ੍ਹ ਦੀ ਥੋੜ੍ਹੀ ਜਿਹੀ ਰੋਈ ਜਾਂਦੀ ਹੈ, ਜੀ ਨਹੀਂ ਲਾਉਂਦੀ ਹਜੇ ਉਰੇ, ਇਸ ਕਰਕੇ ਨਾ ਇਹਨੂੰ ਲੈ ਕੇ ਆਏ ਪਾਰਕ ਦੇ ਵਿੱਚ। ਔਰ ਚੜ੍ਹਾ ਦੇ ਇਹਨੂੰ ਮਾੜਾ ਜਿਹਾ। ਤੇ ਇੱਧਰ ਲੱਗੇ ਹੋਏ ਤੂਤ ਹੈ, ਤੂਤ ਨਹੀਂ ਹੈਗਾ ਪਰ ਲੱਗੀਆਂ ਹੋਈਆਂ ਇਹਨੂੰ ਉਹੀ ਕਹਿੰਦੇ, ਤੂਤ ਨਹੀਂ ਹੈ, ਕੀ ਕਹਿੰਦੇ ਹੁੰਦੇ ਪਤਾ ਨਹੀਂ। ਆਹ ਦੇਖੋ, ਭਰਿਆ ਪਿਆ ਪੂਰਾ ਐਨ, ਬਹੁਤ ਫਲ ਲੱਗਿਆ ਹੋਇਆ। ਮੈਂ ਖਾ ਕੇ ਦੇਖੀ, ਪਰ ਇੰਨਾ ਟੇਸਟ ਜਿਹਾ ਨਹੀਂ ਹੈ ਖਾਣ ਦਾ, ਇੰਨਾ ਵਧੀਆ ਨਹੀਂ ਹੈਗਾ। ਧਿਆਨ ਨਾਲ ਜੋਬਨ, ਉਹਨੂੰ ਦੀਦੀ ਨੂੰ ਵੀ ਕਹਿੰਦੇ ਪੁੱਤ। ਚੱਲ, ਚੱਲ, ਚੱਲ। ਚੱਲ, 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 ਚੱਲ। ਹੋ ਗਿਆ, ਹੋ ਗਿਆ, ਹੋ ਗਿਆ। ਸਿੱਖ ਗਈ, ਸਿੱਖ ਗਈ, ਚੱਲ, ਚੱਲ। ਪਿੱਛੇ ਹੋ ਜੋਬਨ, ਸਾਈਡ ਹੋ ਜਾ, ਦੀਦੀ ਨੂੰ ਫੜੀ ਥੱਲੇ। ਇਹ uno, due, tre, via। ਕੱਲ੍ਹ ਸ਼ਾਮੀਂ ਬਾਈ ਜਦੋਂ ਗੜੇ ਪਏ ਆ ਨਾ, ਉਦੋਂ ਇੱਕ ਵਾਰ ਮੌਸਮ ਠੰਡਾ ਜਿਹਾ ਹੋ ਗਿਆ ਤਾਂ ਅੱਜ ਤਾਂ ਕੱਲ੍ਹ ਨਾਲੋਂ ਵੀ ਜ਼ਿਆਦਾ ਗਰਮੀ ਹੈ। ਚਾਓ। ਸੁੰਨਸਾਨ ਪਈ ਆ, ਅਸੀਂ ਦੁਪਹਿਰੇ ਚ ਆ ਗਏ ਅੱਜ ਪਾਰਕ। ਇਸ ਟਾਈਮ ਦੁਪਹਿਰ ਦੇ ਤਕਰੀਬਨ 3 ਕੁ ਵਜੇ ਆ ਤੇ ਕੋਈ ਬੰਦਾ ਨਹੀਂ ਦਿਖਦਾ ਹੈਗਾ ਇੱਥੇ, ਸਾਰੇ ਕੰਮਾਂ ਕਾਰਾਂ ਤੇ ਗਏ ਆ, ਸੁੰਨਸਾਨ ਹੋਈ ਪਈ ਹੈ। ਕੱਲ੍ਹ ਨੂੰ ਸ਼ਨੀਵਾਰ ਹੋ ਜਾਣਾ, ਕੱਲ੍ਹ ਨੂੰ ਦੇਖੋ ਕਿੰਨਾ ਰੌਣਕ ਮੇਲਾ ਹੋਣਾ। ਇਹ ਲੋਕ ਸ਼ਨੀ ਐਤਵਾਰ ਦੀ ਵੇਟ ਕਰਦੇ ਰਹਿੰਦੇ ਆ ਸਾਰਾ ਹਫ਼ਤਾ। ਜੋਬਨ, ਆ ਜਾ ਪੁੱਤ, ਕਿੱਥੇ ਚੱਲਿਆ ਹੁਣ? ਨਾ, ਲੌਕ ਲੱਗਿਆ ਉਹਨੂੰ, ਆ ਜਾ ਇੱਧਰ। ਦੇਖਦਾ ਸੀ ਮੁੰਡਾ, ਜਮਾ ਨਹੀਂ ਡਰਦਾ ਇਹ। ਅੱਜ ਚਿੱਤਕਾ ਘਰ ਨੂੰ ਜਾਣਾ ਹੁਣ, ਧੁੱਪਾਂ ਹੋ ਗਈ ਪੁੱਤ। ਅੱਜ ਲਈ ਘਰ ਨੂੰ ਹੋਣਾ ਜਾ। ਅਰੇ ਗੁਰਨਾਜ਼ ਵੀ ਬੁਲਾਉਂਦੀ ਤੈਨੂੰ। ਗੁਰਨਾਜ਼, ਆਵਾਜ਼ ਮਾਰ ਲਾ ਉਹਨੂੰ। ਆ ਜਾ, ਹਾਂ। ਫੇਰ ਮਾਰ ਦੇ। ਚਲੇ ਜਾ ਕਿ ਚਲੇ ਜਾ, ਆ ਜਾ। ਆ ਜਾ, ਆ ਜਾ, ਆ ਜਾ। ਹੁਣ ਮਾੜਾ ਜਿਹਾ ਪਾਰਕ 'ਚ ਖਿਲਾ ਕੇ ਲੈ ਕੇ ਆਏ ਆ। ਹੁਣ ਮਾੜਾ ਜਿਹਾ ਜੀ ਲਾਉਣ ਲੱਗੀ ਆ। ਹੁਣ ਤਾਂ ਮੇਰੇ ਕੋਲ ਵੀ ਆਉਣ ਲੱਗ ਗਈ। ਕੱਲ੍ਹ ਤਾਂ ਮੇਰੇ ਕੋਲ ਵੀ ਨਹੀਂ ਆਈ ਜਮਾਂ ਹੀ ਇਹ। ਭੇਡੂ ਭੇਡੂ ਚਾ ਕੁੱਕੂ ਮੁੱਕੂ।
ਲੋ ਜੀ, ਕੱਲ੍ਹ ਵਾਲਾ ਕੇਕ ਬਚਿਆ ਵਾ ਥੋੜ੍ਹਾ ਜਿਹਾ, ਉਹਦੀ ਵਾਰੀ ਅੱਜ ਆ ਗਈ। ਇਹਨੂੰ ਨਿਬੇੜਦੇ ਹਾਂ ਅੱਜ ਆਪਾਂ। ਕੱਲ੍ਹ ਬਚ ਗਿਆ ਥੋੜ੍ਹਾ ਜਿਹਾ, ਮੈਂ ਹੀ ਖਾਧਾ ਸਭ ਤੋਂ ਜ਼ਿਆਦਾ। ਰਸਮ, ਟੀਵੀ ਤੇ ਵੱਜਣੀ ਬਾਲ, ਧਿਆਨ ਨਾਲ ਪੁੱਤ। ਚਾਓ। ਹੈਂ? ਟੀਵੀ ਤੇ ਵੱਜਣੀ ਪੁੱਤ, ਇਹ ਨਾ ਇੱਕ ਨਾ ਖੇਡੋ। ਇਹ ਤਾਂ ਬੇਇੱਜ਼ਤੀ ਕਰ ਰਿਹਾ ਮੇਰੀ। ਔਰ ਤੈਨੂੰ ਵਲੌਗ 'ਚ ਲਿਆ, ਵਲੌਗ 'ਚ, ਉਹਦੇ ਵਲੌਗ 'ਚ ਲੈ ਲਿਆ ਤੈਨੂੰ। ਹਾਂ ਪੁੱਤ।
ਮੈਂ ਸਾਈਕਲ ਲੈ ਕੇ ਜਾ।
ਬਸ ਯਾਰ, ਤਾਂ ਹੁਣ ਰਾਤ ਨੂੰ ਜਾਣਾ ਹੁਣ। ਕੋਈ ਨਹੀਂ, ਚੱਲਦੇ। ਕਰ ਲੈ ਗੱਲਾਂ, ਕਰ ਲੈ। ਪਿੱਛੇ ਕਰ, ਥੋੜ੍ਹਾ ਦੂਰ ਕਰੀਦਾ ਹੁੰਦਾ ਪੁੱਤ। ਹਾਂ, ਹੁਣ ਕਰ ਗੱਲ।
ਸਬਸਕ੍ਰਾਈਬ ਜ਼ਰੂਰ ਕਰੋ।
ਸਬਸਕ੍ਰਾਈਬ ਇਹਨੂੰ ਰੱਟਿਆ ਪਿਆ।
ਸਬਸਕ੍ਰਾਈਬ ਜ਼ਰੂਰ ਕਰੋ ਤੇ ਲਾਈਕ ਕਰੋ ਤੇ ਕਮੈਂਟ ਤੇ
ਤੇ ਵੀਡੀਓ ਪੂਰੀ ਦੇਖਿਆ ਕਰੋਗੇ। ਹਾਂ। ਇਹਨਾਂ ਹਿਲਾ ਨਾ ਪੁੱਤ। ਹਿਲਾਉਂਦਾ ਕਾਹਤੇ ਆ?
ਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਲਾਈਕ ਕਰੋ ਤੇ ਸੋਹਣਾ ਲੱਗੇ ਫਿਰ ਲਾਈਕ ਜ਼ਰੂਰ ਕਰੋ ਤੇ ਟੱਲੀ ਦਾ ਬਟਨ ਦੱਬ ਦਿਓ।
ਘੰਟੀ ਵਾਲਾ ਬਟਨ ਦੱਬ ਦਿਓ। ਹਾਂ ਪੁੱਤ, ਜਾ ਰੋਟੀ ਖਾ ਲਓ ਪੁੱਤ, ਗੁਰਨਾਜ਼ ਰੋਟੀ ਖਾਣੀ ਆ।
ਮੈਂ ਤਾਂ ਖਾ ਲਈ।
ਹਾਂ। ਸਤਿ ਸ਼੍ਰੀ ਅਕਾਲ ਜੀ। ਗੱਲਾਂ, ਗੱਲਾਂ, ਗੱਲਾਂ ਕਰਦੇ ਗੱਲਾਂ। ਹਾਂ, ਲੈ ਖੜ੍ਹ ਜਾ ਇੱਕ ਮਿੰਟ। ਚੁੱਪ ਕਰਾ। ਹਾਂ, ਹਾਂ, ਏਦਾਂ, ਏਦਾਂ ਕਰਾ। ਕਰਾ, ਕਰਾ ਚੁੱਪ। ਲੈ ਫੜਾ ਦੇ। ਲੋ ਜੀ, ਕੱਢ ਲਏ ਨਿਆਣੇ ਨੇ ਆਪਣੇ ਮੋਟਰਸਾਈਕਲ, ਕੱਢ ਲਏ ਇਹਨਾਂ ਨੇ। ਇੱਧਰ ਨੂੰ ਆ ਜਾ ਰਸਮ। ਓ ਰਸੇ। ਕਿਆ ਹੈ? ਕੀ ਹਾਲ ਹੈ ਵੀਰ? ਮੈਂ ਅੱਜ ਸਵੇਰੇ ਆ ਕੇ 7, 7:15 ਸੁੱਤਾ ਤੇ 11 ਵਜੇ ਨਿਆਣੇ ਨੇ ਮੈਨੂੰ ਠਾਲ ਲਿਆ। ਇਹਨਾਂ ਨੂੰ ਪਤਾ ਵੀ ਅੱਜ ਸੈਚਰਡੇ ਆ, ਵੀ ਅੱਜ ਘੁਮਾਉਣ ਲੈ ਕੇ ਜਾਊ ਪਾਪਾ। ਆਏਗਾ ਨੂੰ ਦਰਵਾਜ਼ਾ ਖੜਕਾ ਕੇ ਭੱਜ ਜਾਣਾ, ਆਏਗਾ ਦਰਵਾਜ਼ਾ ਖੜਕਾ ਕੇ ਭੱਜ ਜਾਣਾ। ਹੁਣ ਲੱਗੇ ਹੋਏ ਪਾਣੀ ਨਾਲ ਖੇਡਣ। ਬਸ ਕੱਪੜੇ ਨਾ ਗਿੱਲੇ ਕਰ ਲੈ ਪੁੱਤ। ਹਾਂਜੀ, ਕੀ ਬਣ ਰਿਹਾ ਅੱਜ? ਆਲੂ ਵਾਲੇ ਪਰੌਂਠੇ ਲੱਗਦੇ ਹੈਂ? ਆਲੂ ਵਾਲੇ ਪਰੌਂਠੇ? ਅੱਛਾ ਜੀ, ਵਾਓ। ਚਲੋ। ਕੀ ਦੇਖਦਾ? ਹਾਂ, ਉਹ ਦੇਖ, ਮੱਝਾਂ ਏ। ਹੋਰ, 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 ਹਾਂ, ਉਹ ਦੇਖ। ਹਾਂ, ਤੂੰ ਹੁਣ ਇਹ ਰੋਂਦਾ ਕਾਹਤੋਂ ਹੈ? ਹਾਂ।
ਲੋ ਜੀ, ਪਰੌਂਠੇ ਬਣ ਕੇ ਰੈਡੀ ਹੋ ਚੁੱਕੇ ਆ, ਹੁਣ ਖਾਈਏ ਇਹਨਾਂ ਨੂੰ। ਜੋਬਨ ਦੀ ਪਲੇਟ 'ਚ ਖਾਊਂਗੇ ਅੱਜ, ਭਾਂਡੇ ਜੂਠੇ ਨਹੀਂ ਕਰਨੇ ਕਹਿੰਦੇ ਬਾਹਲੇ।
ਚਟਣੀ ਲੈਣੀ?
ਨਹੀਂ, ਚਟਣੀ ਰਹਿਣੇ ਦੇ। ਜੋਬਨ ਇੰਨਾ ਖਰਾਬ ਆ ਨਾ, ਜਦ ਵਿਚਾਰੀ ਕੋਈ ਚੀਜ਼ ਚੱਕਦੀ ਨਾ ਖੇਡਣ ਵਾਸਤੇ, ਜਦੇ ਜਦੇ ਮੂਹਰੇ ਹੋ ਜਾਂਦਾ ਜਦੇ। ਰਸਮ, ਜੋਬਨ ਆ, ਜੋਬਨ, ਜੋਬਨ, ਦੇ ਟਰੱਕ ਉਹਨੂੰ, ਦੇ ਉਹਨੂੰ, ਦੇ ਦੀਦੀ ਆਓ। ਰਸਮ ਆ, ਸਾਈਡ ਹੋ ਜਾ ਤੂੰ। ਰਸਮ, ਨੋ, ਨੋ ਟਾਕਿੰਗ। ਹਾਂ, ਬਰਾਬਰ। ਹਾਂ, ਜਾਨੀ ਨਹੀਂ ਹੈਗੀ, ਆ ਉਹ ਲੈਣਾ। ਨੋ, ਓਏ। ਨਿਆਣੇ ਬੋਲਦੇ ਨੇ ਜਦੋਂ ਦੇਖਣਾ ਸ਼ੁਰੂ, ਬੋਲਣਾ ਸ਼ੁਰੂ ਕਰਦੇ ਆ, ਬੜੇ ਪਿਆਰੇ ਲੱਗਦੇ ਆ। ਹਾਂ, ਆਈ ਆ ਦੀਦੀ, ਦੀਦੀ ਲੈ ਜਾ। ਸਾਰੀ ਦਿਹਾੜੀ ਨਾ ਘਰ ਕਹਿੰਦੇ ਨੇ ਛੱਤ ਚੱਕੀ ਰੱਖਦੇ ਇਹ। ਘਰ ਦੀ ਛੱਤ ਚੱਕੀ ਪਈ ਇਹਨਾਂ ਨੇ ਰੌਲਾ ਪਾ ਪਾ ਕੇ। ਅੱਗ ਬਾਲਣੀ ਹੁਣ ਤਾਂ? ਹਟ ਜਾ, ਹਟ ਜਾ ਤੂੰ।
ਆਹ ਦੇ ਮੰਮਾ।
ਤੇ ਕੱਲ੍ਹ ਨੂੰ ਵੀ ਇਹ ਆਪਾਂ ਜਾਣਾ ਇੱਕ ਹੋਰ ਬਹੁਤ ਸੋਹਣੀ ਲੋਕੇਸ਼ਨ ਤੇ, ਕੱਲ੍ਹ ਨੂੰ ਤੁਹਾਨੂੰ ਉਹ ਵੀ ਦਿਖਾਉਣੀ ਆ ਹਜੇ। ਕੱਲ੍ਹ ਨੂੰ ਘੁੰਮਣ ਜਾਣਾ ਅਸੀਂ ਬਾਈ, ਘੁੰਮਣ, ਘੁੰਮੀ ਕਰਨ ਜਾਣੀ ਆ। ਉਹ ਨਹੀਂ ਹਜੇ ਲਿੰਗ ਲੌਂਗ। ਕੀ ਲਿਖਣਾ ਦੱਸ ਦੇ।
ਕੱਪੜੇ ਲੈ ਕੇ ਆਉਣੇ ਨੇ। ਹਾਂ। ਇੱਕ ਸਾਈਕਲ ਤੇ ਚੜ੍ਹਿਆ ਹੋਇਆ ਹੈ, ਇੱਕ ਹਨਾ ਫੋਨ ਦੇਖਦਾ ਹੈ।
ਕੱਪੜਿਆਂ ਪਰ ਇਹੋ ਜਿਹੇ ਡਿਜ਼ਾਈਨ ਚਾਹੀਦੇ, ਇੱਕ ਬੰਦਾ ਫੋਨ ਦੇਖਦਾ, ਇੱਕ ਬੰਦਾ ਬਾਈ ਸਾਈਕਲ ਚਲਾਉਂਦਾ ਹੋਵੇ, ਇੱਥੇ ਮੂਹਰੇ ਡਿਜ਼ਾਈਨ ਪਿਆ ਹੋਵੇ ਇੱਦਾਂ।
ਇੱਕ ਮੋਟਰਸਾਈਕਲ ਚਲਾਉਂਦਾ ਹੈ।
ਇੱਕ ਮੋਟਰਸਾਈਕਲ ਚਲਾਉਂਦਾ।
ਇੱਕ ਹਨਾ ਛਾਲ ਮਾਰਦਾ ਹੈ ਏਦਾਂ ਕਰਕੇ।
ਓਕੇ।
ਕਲਰ ਕਿਹੜੇ ਲੈਣੇ ਆ ਜੋਬਨ ਨੇ?
ਕਿੱਦਾਂ?
ਕਲਰ।
ਤੇ ਹੋਰ ਉਹ ਵਾਲੇ।
ਕਲਰ ਕਿਹੜੇ ਲੈਣੇ?
ਬਲੂ ਦੇ।
ਬਲੂ ਕਲਰ ਦੇ?
ਯੈਲੋ ਦੇ।
ਯੈਲੋ ਦੇ।
ਬਲੂ, ਯੈਲੋ, ਰੋਸੋ, ਤਿੰਨ ਕਲਰ ਇਹਨੇ ਇਕੱਠੇ ਕਰੇ ਪਏ ਨੇ।
ਤੇ nero ਤੇ bianco।
ਉਹ ਸਾਰੀ ਕਲਰਾਂ ਦੇ ਨਾ। ਚੱਲ ਕੋਈ ਨਾ, ਲਿਆ ਦੂੰਗਾ।
ਆਹ ਦੇਖਿਓ, ਦੇਖਿਓ, ਦੇਖਿਓ।
ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਬਾਹਰ ਘੁੰਮਣ ਫਿਰਨ ਆਏ ਤੇ ਮਾੜਾ ਜਿਹਾ। ਤੇ ਸਾਡੇ ਸ਼ਹਿਰ ਸ਼ਨੀਵਾਰ ਸ਼ਾਮ ਨੂੰ ਰੌਣਕ ਮੇਲਾ ਪੂਰਾ ਹੁੰਦਾ, ਸਾਰੀਆਂ ਪਾਰਕਿੰਗਾਂ ਫੁੱਲ ਹੁੰਦੀਆਂ, ਔਰਾਟੋਰੀਓ ਫੁੱਲ ਹੁੰਦਾ, ਪਾਰਕ ਸਾਰੇ ਫੁੱਲ ਹੁੰਦੇ ਆ। ਤੇ ਮੌਸਮ ਵੀ ਠੰਡਾ ਜਿਹਾ ਹੋ ਗਿਆ ਅੱਜ। ਪਹਿਲਾਂ ਸਵੇਰੇ ਧੁੱਪ ਸੀ, ਉਹਦੇ ਬਾਅਦ ਥੋੜ੍ਹਾ ਜਿਹਾ ਮੀਂਹ ਪੈ ਲਿਆ 5 ਕੁ ਮਿੰਟ, ਤੇ ਹੁਣ ਮੌਸਮ ਫੇਰ ਠੀਕ ਹੋ ਗਿਆ। ਲੋਕ ਇੱਕਦਮ ਘਰਾਂ ਤੋਂ ਬਾਹਰ ਨਿਕਲੇ ਤੇ ਛੁੱਟੀ ਨੂੰ ਇੰਜੋਏ ਕਰਦੇ ਹੋਏ। ਆਪਾਂ ਖੜ੍ਹੇ ਜੀ ਇੱਥੇ ਪਿਸਰੀ ਤੇ, ਆਪਣੇ ਇੰਡੀਅਨ ਵੀਰ ਦਾ ਪਿਸਰੀ ਆ ਇਹ। ਤੇ ਬੰਦੇ ਆਏ ਨਹੀਂ ਆਪਣੇ, ਕਹਿੰਦੇ ਸੀ 7, 7:15 ਆ ਜਾਣਾ। ਵੇਟ ਕਰ ਰਹੇ ਉਹਨਾਂ ਦੀ ਇੱਥੇ ਬੈਠੇ।
ਗਮਲੇ ਯਾਰ ਬੜੇ ਸੋਹਣੇ ਬਣਾਏ ਹੋਏ ਇਹਨਾਂ ਨੇ ਆਹ ਲੱਕੜ ਦੇ। ਨਹੀਂ, ਜ਼ਿਆਦਾਤਰ ਲੱਕੜ ਦੇ ਹੁੰਦੇ ਨਹੀਂ ਹੈਗੇ ਵਿੱਚ ਤੋਂ। ਹਾਂ, ਵਿੱਚੋਂ ਲਾਇਆ ਹੋਇਆ ਇਹਨਾਂ ਨੇ, ਕੱਪੜਾ ਲਾ ਕੇ ਪਾਏ ਹੋਏ ਆ। ਸੋਹਣੇ ਲੱਗਦੇ ਆ ਬਹੁਤ, ਯੂਨੀਕ ਜਿਹੀ ਚੀਜ਼ ਹੈ ਇਹ ਵੀ। ਆਹ ਦੇਖੋ ਇੱਧਰ, ਆਹ ਪੂਰੇ ਯੂਰਪ ਦਾ ਹੈ ਨਾ, ਪੂਰਾ ਵਰਲਡ ਦਾ ਹੀ ਲੱਗਦਾ ਮੈਨੂੰ ਤਾਂ ਇਹ। ਸੋਹਣਾ ਬਣਾਇਆ ਹੋਇਆ ਨਕਸ਼ਾ ਜਿਹਾ, ਮੋਡੀਫਾਈ ਸੋਹਣਾ ਕਰਿਆ ਹੋਇਆ ਨਾ, ਹੈ ਨਾ? ਵਧੀਆ ਬਣਾਇਆ ਹੋਇਆ। ਪਤਾਤੇ ਯਾਰ ਅੱਜ ਵੱਖਰੇ ਤਰੀਕੇ ਨਾਲ ਦੇਖੇ ਆ। ਇਹ ਕਿੱਦਾਂ ਦੇ ਪਤਾਤੇ ਕੱਪ?
ਕ੍ਰਿਸਪਰ।
ਹਾਂ, ਵਧੀਆ ਹੈ ਨਾ। ਇੱਧਰ ਬੈਠੇ ਆ ਅਰਸ਼ ਗਿੱਲ ਜੀ। ਯਾਇਕੋ। ਇਹ ਗੱਡੀ ਦਾ vlog ਤੁਹਾਨੂੰ ਆਉਣ ਵਾਲੇ ਟਾਈਮ 'ਚ ਦੇਖਣ ਨੂੰ ਮਿਲੂਗਾ। ਇਹ Italy 'ਚ ਗੱਡੀ ਮੈਂ ਨਾ ਤਕਰੀਬਨ 20 ਕੁ ਗੱਡੀਆਂ ਮਸੀਂ ਹੋਣੀਆਂ ਹਜੇ ਨਾ, ਬਹੁਤ ਘੱਟ ਆ ਹਜੇ। ਤੇ ਗੱਡੀ 'ਚ ਫੀਚਰ ਬਹੁਤ ਆ, ਆਉਣ ਵਾਲੇ ਟਾਈਮ 'ਚ ਦਿਖਾਵਾਂਗੇ ਤੁਹਾਨੂੰ। ਲੋ ਜੀ, ਬਾਰਿਸ਼ ਆ ਗਈ ਹੈ ਇੱਕੇ ਦਮ। ਅਸੀਂ ਰੈਸਟੋਰੈਂਟ ਤੋਂ ਬਾਹਰ ਨਿਕਲੇ ਮਾੜਾ ਜਿਹਾ ਤੇ ਮੀਂਹ ਪੂਰਾ ਜੋਰਾਂ ਸ਼ੋਰਾਂ ਤੇ ਆ ਗਿਆ। ਸਭ ਲੋਕ ਭੱਜ ਗਏ। ਇੱਦਾਂ ਦੀ ਗੱਲਬਾਤ। Vlog ਦੀ ਸਮਾਪਤੀ ਕਰਦੇ ਫਿਰ। ਅੱਜ ਦਾ vlog ਭਾਈ ਇੰਨਾ ਕੁ ਸੀ। ਉਮੀਦ ਕਰਦੇ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ,
ਸਬਸਕ੍ਰਾਈਬ ਜ਼ਰੂਰ ਕਰੋ ਤੇ ਲਾਈਕ ਕਰੋ ਤੇ ਥੱਲੇ ਦਾ ਬਟਨ ਦਬਾ
ਓਕੇ ਜੀ, ਬਾਏ ਬਾਏ।